ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਲਈ ਪੰਜਾਬ ਦੇ ਵਿੱਚ ਮੌਸਮ ਹੈ ਜੋ ਮੌਨਸੂਨ ਦੇ ਅਸਰ ਦਿਖਾਉਂਦਾ ਰਹੇਗਾ। ਸੋ ਮੌਨਸੂਨ ਦਾ ਅਸਰ ਪੰਜਾਬ 'ਚ ਲਗਾਤਾਰ ਦੇਖਣ ਨੂੰ ਮਿਲੇਗਾ। ਦੱਸ ਦਈਏ ਕਿ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ 5 ਤਰੀਕ ਤੋਂ ਲੈ ਕੇ 11 ਤਰੀਕ ਤੱਕ, 10 ਜਾਂ 11 ਤਰੀਕ ਤੱਕ ਰੋਜ਼ਾਨਾ ਬਾਰਿਸ਼ ਹੈ ਪਵੇਗੀ, ਜਿਸ ਦੇ ਲਈ ਰਿਕਾਰਡ ਜੋ ਕੀਤਾ ਗਿਆ ਹੈ ਕਿ ਬਾਰਿਸ਼ ਹੈ ਜੋ ਔਸਤਨ 5 ਤੋਂ 11 ਮਿਲੀਮੀਟਰ ਦਰਜ ਕੀਤੀ ਜਾਵੇਗੀ। ਸੋ ਇੱਕ ਐਵਰੇਜ ਕੱਢੀ ਗਈ ਹੈ ਕਿ 5 ਤੋਂ 11 ਮਿਲੀਲੀਟਰ ਬਾਰਿਸ਼ ਹੈ ਜੋ ਪੰਜਾਬ ਦੇ ਸਾਰੇ ਹੀ ਸੂਬਿਆਂ ਦੇ ਵਿੱਚ 5 ਤਰੀਕ ਤੋਂ ਲੈ ਕੇ 11 ਤਰੀਕ ਤੱਕ ਰਿਕਾਰਡ ਹੈ ਜੋ ਕੀਤੀ ਜਾਵੇਗੀ। ਸੋ ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਤਾਪਮਾਨ 'ਚ ਵੀ ਲਗਾਤਾਰ ਗਿਰਾਵਟ ਦੇਖਣ ਨੂੰ ਮਿਲਦੀ ਪਈ ਹੈ। ਸੋ ਗਿਰਾਵਟ ਜੋ ਕਿ ਬੀਤੇ ਹੀ ਦਿਨ 1.6 ਡਿਗਰੀ ਦੀ ਦਰਜ ਕੀਤੀ ਗਈ ਅਤੇ ਹੁਣ ਪੰਜਾਬ ਦੇ ਵਿੱਚ ਔਸਤਨ ਗਿਰਾਵਟ ਜੋ ਕਿ 3.5 ਡਿਗਰੀ ਦੇ ਕਰੀਬ ਕਰੀਬ ਪੂਰੇ ਪੰਜਾਬ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਪੂਰੇ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੀ ਦਿੱਤੀ ਜਾਣਕਾਰੀ ਦੇ ਮੁਤਾਬਕ ਮੌਸਮ ਦੇ ਵਿੱਚ ਜੋ ਇਸ ਵਕਤ ਮੌਨਸੂਨ ਦੇ ਕਰਕੇ ਠੰਡਕ ਹੈ, ਮੌਨਸੂਨ ਦੇ ਵਿੱਚ ਗਰਮੀ ਦਾ ਅਸਰ ਘਟ ਚੁੱਕਿਆ ਹੈ, ਪਰ ਪੰਜਾਬ ਦੇ ਇਲਾਕਿਆਂ ਦੇ ਵਿੱਚ ਉਮਸ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਲਾਕਿਆਂ ਦੇ ਵਿੱਚ ਮੀਂਹ ਦੇ ਅਲਰਟ ਦੇ ਬਾਵਜੂਦ ਮੌਸਮ ਹੈ ਜੋ ਗਰਮ ਹੀ ਬਣਿਆ ਰਹਿੰਦਾ ਹੈ। ਮੌਸਮ ਦੇ ਵਿੱਚ ਤਬਦੀਲੀ ਨਹੀਂ ਦੇਖਣ ਨੂੰ ਮਿਲ ਰਹੀ ਹੈ। ਕਈ ਇਲਾਕੇ ਅਜਿਹੇ ਨੇ ਜੋ ਅਜੇ ਵੀ ਮੌਨਸੂਨ ਦੀ ਪਹਿਲੀ ਬਰਸਾਤ ਦੇ ਲਈ ਉਡੀਕ ਕਰ ਰਹੇ ਨੇ, ਪਰ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਮੌਸਮ ਬਿਹਤਰ ਹੋਵੇਗਾ। ਮੌਸਮ ਹੈ ਜੋ ਬਾਰਿਸ਼ ਵਾਲਾ ਹੋਵੇਗਾ। ਪੰਜਾਬ ਦੇ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਹੈ ਜੋ ਰਿਕਾਰਡ ਕੀਤਾ ਜਾਵੇਗਾ। ਸੋ ਮੀਂਹ ਦੇ ਲਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੀਂਹ ਹੈ ਜੋ 5 ਤੋਂ 11 ਮਿਲੀਲੀਟਰ ਵੱਖ-ਵੱਖ ਇਲਾਕਿਆਂ ਦੇ ਵਿੱਚ 11 ਤਰੀਕ ਤੱਕ ਪੈਣ ਦੀ ਸੰਭਾਵਨਾ ਹੈ ਜੋ ਲਗਾਤਾਰ ਦੱਸੀ ਗਈ ਹੈ। ਸੋ ਰੋਜ਼ਾਨਾ 5 ਤੋਂ 11 ਮਿਲੀਮੀਟਰ ਮੀਂਹ ਪੈਣ ਦੀ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਸੋ ਜੇ ਗੱਲ ਕਰੀਏ ਲੁਧਿਆਣੇ ਦੀ, ਤਾਂ ਲੁਧਿਆਣੇ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪਿਆ ਵਾ। ਲੁਧਿਆਣੇ ਦੇ ਵਿੱਚ ਵੀ ਮੌਨਸੂਨ ਦਾ ਅਸਰ ਦੇਖਣ ਨੂੰ ਮਿਲਿਆ ਵਾ। ਲੁਧਿਆਣੇ ਦੇ ਵਿੱਚ 46.5 mm ਬਾਰਿਸ਼ ਹੈ ਜੋ ਰਿਕਾਰਡ ਕੀਤੀ ਗਈ ਹੈ। ਸੋ ਲੁਧਿਆਣੇ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਪਈ ਹੈ। ਬਾਰਿਸ਼ ਹੈ ਲਗਾਤਾਰ ਲੁਧਿਆਣੇ ਦੇ ਵਿੱਚ ਆਪਣਾ ਅਸਰ ਦਿਖਾ ਰਹੀ ਹੈ। ਮੌਨਸੂਨ ਦਾ ਅਸਰ ਲਗਾਤਾਰ ਦੇਖਣ ਨੂੰ ਮਿਲਦਾ ਪਿਆ ਹੈ, ਪਰ ਪੰਜਾਬ ਦੇ ਵਿੱਚ ਅਜਿਹੀਆਂ ਕਈ ਥਾਵਾਂ ਨੇ ਜਿੱਥੇ ਅਜੇ ਵੀ ਬਰਸਾਤ ਹੈ ਜੋ ਨਹੀਂ ਪੈ ਰਹੀ ਪਈ ਹੈ। ਬਰਸਾਤ ਜੇਕਰ ਪੈਂਦੀ ਵੀ ਹੈ ਤਾਂ ਮਾਮੂਲੀ ਜਿਹੀ ਪੈਂਦੀ ਹੈ, ਪਰ ਲੋਕ ਹੈ ਜੋ ਮੌਨਸੂਨ ਦੇ ਵਿੱਚ ਬਰਸਾਤ ਦੇ ਲਈ ਇਸ ਵਕਤ ਜੋ ਉਡੀਕ ਕਰ ਰਹੇ ਨੇ। ਸੋ ਪੰਜਾਬ ਦੇ ਵਿੱਚ ਅਪਡੇਟ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਰਿਕਾਰਡ ਕੀਤਾ ਜਾਵੇਗਾ।